ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Singh foji vlog ਦੇਖ ਰਹੀਆਂ ਸੰਗਤਾਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ, ਗੁੱਡ ਮਾਰਨਿੰਗ। ਆਸ਼ਾ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਧੀਆ ਫੀਲ ਕਰ ਰਹੇ ਹੋਵੋਗੇ। ਸਵੇਰ ਸਵੇਰ ਦਾ ਟਾਈਮ ਹੈ, ਅੱਜ ਦਿਨ ਐਤਵਾਰ ਬਾਈ ਭਾਦਰੋਂ ਤੇ ਅੰਗਰੇਜ਼ੀ ਮਹੀਨੇ ਦੀ ਸੱਤ ਤਰੀਕ ਦੋ ਹਜ਼ਾਰ ਪੱਚੀ ਹੈ। ਸਮੂਹ ਸੰਸਾਰ ਵਿੱਚ ਵਸਦੇ ਪੰਜਾਬੀ ਭੈਣ ਭਰਾ ਜਿਨ੍ਹਾਂ ਨੇ ਪੰਜਾਬ 'ਚ ਆਏ ਹੜ੍ਹ 'ਤੇ ਖੁੱਲ੍ਹ ਕੇ ਦਿਲੋਂ ਉਹਨਾਂ ਵੀਰਾਂ ਦੀ ਮਦਦ ਕੀਤੀ ਹੈ, ਜਿਨ੍ਹਾਂ ਦੀਆਂ ਫਸਲਾਂ ਰੁੜ ਗਈਆਂ, ਰੇਤੇ ਮਿੱਟੀ ਨਾਲ ਦੱਬੀਆਂ ਗਈਆਂ, ਘਰਾਂ ਦੇ ਸਮਾਨ ਭਿੱਜ ਗਏ, ਸੱਤ ਸੱਤ ਦਿਨ ਪਾਣੀ ਖੜਾ ਰਿਹਾ, ਸਮਾਨ ਗਲ ਗਏ, ਪੈਸੇ ਗਲ ਗਏ, ਪਸ਼ੂਆਂ ਦਾ ਤੂੜੀ ਖਰਾਬ ਹੋ ਗਈ, ਖੇਤਾਂ ਵਿੱਚ ਪੱਠੇ ਖਰਾਬ ਹੋ ਗਏ, ਮਾੜੇ ਮਕਾਨ ਡਿੱਗ ਪਏ, ਬਹੁਤ ਨੁਕਸਾਨ ਹੋਇਆ। ਇੱਕ ਸਰਵੇ ਦੇ ਅਨੁਸਾਰ ਲਗਭਗ ਦਸ ਲੱਖ ਲੋਕ ਪ੍ਰਭਾਵਿਤ ਹੋਏ ਤੇ ਤਿੰਨ ਹਜ਼ਾਰ ਦੇ ਕਰੀਬ ਜਿਹੜਾ ਰਕਬਾ ਸੀ ਪੰਜਾਬ ਦਾ, ਉਹ ਉੱਕਾ ਹੀ ਖਰਾਬ ਹੋ ਗਿਆ। ਸੋ ਬੇਨਤੀ ਕਰਾਂਗੇ ਵੀ ਉੱਥੋਂ ਦੀ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ, ਸੁਣਨ ਵਿੱਚ ਆਇਆ ਹੈ ਵੀ ਜੋ ਬਾਹਰੋਂ ਰਸਦ ਜਾਂਦੀ ਹੈ, ਪਿੰਡਾਂ 'ਚੋਂ ਰਸਦ ਇਕੱਠੀ ਕਰਕੇ ਅਸੀਂ ਭੇਜਦੇ ਹਾਂ, ਉਸ ਰਸਦ ਨੂੰ ਤੁਸੀਂ ਕਿਉਂ ਨਹੀਂ ਅਗਾਂਹ ਜਾਣ ਦਿੰਦੇ, ਉਸ ਰਸਦ ਨੂੰ ਡੱਕ ਕਿਉਂ ਲੈਂਦੇ ਹੋ? ਜੇ ਸਰਕਾਰਾਂ ਆਪ ਨਹੀਂ ਮਦਦ ਕਰ ਸਕਦੀਆਂ ਤਾਂ ਜਿਹੜੇ ਕਰ ਰਹੇ ਨੇ ਉਹਨਾਂ ਦਾ ਤੇ ਨਾ ਡੱਕੋ। ਜੋ ਵੀ ਜੋ ਦੇਖ ਰਹੇ ਨੇ ਉਹਨਾਂ ਦਾ ਸਵਾਗਤ ਹੈ ਜੀ। ਹਾਏ ਆਈਡਲ ਹਾਏ, ਸਾਈਡ ਹਾਏ। ਕਈਆਂ ਨੇ ਸਤਿ ਸ੍ਰੀ ਅਕਾਲ, ਨਮਸਕਾਰ, ਗੁੱਡ ਮਾਰਨਿੰਗ ਲਿਖੀ ਹੈ ਜੀ, ਧੰਨਵਾਦ ਸਭ ਦਾ। ਅਤੇ ਸਰਕਾਰ ਨੂੰ ਬੇਨਤੀ ਇਹ ਹੈ ਵੀ ਤੁਸੀਂ ਕਹਿੰਦੇ ਹੋ ਵੀ ਸਾਡਾ ਤੁਸੀਂ ਬੈਨਰ ਲਾਓ, ਤੁਹਾਡਾ ਬੈਨਰ ਕਿਉਂ ਲਾਉਣਾ? ਇਹ ਤੇ ਇੱਕ ਧੱਕਾ ਹੋਇਆ ਨਾ, ਅਤੇ ਪੰਜਾਬ ਧੱਕਾ ਕਦੀ ਬਰਦਾਸ਼ਤ ਨਹੀਂ ਕਰਦਾ। ਜੇ ਤੁਸੀਂ ਕੋਈ ਦੇਣ ਜੋਗੇ ਨਹੀਂ, ਜਿਹੜੇ ਬਾਹਰੋਂ ਰਸਦ ਜਾਂਦੀ ਹੈ ਉਹਨਾਂ ਨੂੰ ਜਾਂ ਤਾਂ ਤੁਸੀਂ ਸਟੋਰ ਦੇ ਵਿੱਚ ਡੈਂਪ ਕਰ ਰਹਿੰਦੇ ਹੋ ਵੀ ਅਸੀਂ ਆਪੇ ਵੰਡਾਂਗੇ, ਤੁਹਾਡਾ ਕੀ ਪਤਾ ਵੰਡੋਗੇ ਕਿ ਵੇਚੋਗੇ। ਹਾਂ, ਇੰਨਾ ਹੈ ਤੁਸੀਂ ਆਪਣਾ ਕੋਈ ਗਾਈਡ ਦੇ ਸਕਦੇ ਹੋ, ਉਹ ਵੀ ਗਾਈਡ ਸਰਕਾਰ ਦਾ ਨਹੀਂ ਹੋਣਾ ਚਾਹੀਦਾ, ਪਿੰਡਾਂ ਦੀ ਕਮੇਟੀਆਂ ਦਾ ਹੋਣਾ ਚਾਹੀਦਾ ਵੀ ਜਿਹੜੇ ਪਿੰਡ ਵਿੱਚ ਰਸਦ ਨਹੀਂ ਪਹੁੰਚੀ ਉੱਥੇ ਪਹੁੰਚੇ। ਤੇ ਅੱਗੋਂ ਪਿੰਡ ਵਿੱਚ ਵੀ ਜਿਹੜਾ ਮਤਲਬ ਜਾਂ ਤਾਂ ਗੁਰਦੁਆਰੇ ਰਸਦ ਲਿਜਾਈ ਜਾਏ ਜਿੱਥੋਂ ਜ਼ਰੂਰਤਮੰਦ ਨੂੰ ਮਿਲ ਸਕੇ, ਕੋਈ ਪਿੰਡ ਦੇ ਬੰਦੇ ਨੂੰ ਪਤਾ ਹੁੰਦਾ ਕਿਹਨੂੰ ਜ਼ਰੂਰਤ ਹੈ ਕਿਹਨੂੰ ਨਹੀਂ। ਵੇਖਣ ਵਿੱਚ ਆਇਆ ਹੈ ਵੀ ਆਪ ਸਰਕਾਰ ਦੇ ਜਿਹੜੇ ਲੀਡਰ ਹਨ ਉਹ ਜਾਂ ਤਾਂ ਆਪਣੇ ਪਿੰਡਾਂ ਵਿੱਚ ਲੈ ਜਾਂਦੇ ਹਨ ਅਤੇ ਪਹਿਲਾਂ ਤਾਂ ਬੈਨਰ ਲਾਉਣਗੇ, ਫਿਰ ਆਪਣੇ ਪਿੰਡ ਵਿੱਚ ਲੈ ਜਾਣਗੇ ਅਤੇ ਉੱਥੇ ਵਾਹ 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 ਕਰਨਗੇ ਜਾ ਕੇ ਵੀ ਅਸੀਂ ਲੈ ਕੇ ਆਏ ਹਾਂ, ਅਤੇ ਉੱਥੇ ਵੀ ਆਪਣੇ ਬੰਦਿਆਂ ਨੂੰ ਦਵਾਉਣਗੇ, ਜਦ ਕਿ ਉਹਨਾਂ ਦਾ ਇਹਦੇ ਵਿੱਚ ਜਿਹੜੀ ਸਹਾਇਤਾ ਹੁੰਦੀ ਹੈ ਉਹ ਜ਼ੀਰੋ ਪਰਸੈਂਟ ਹੁੰਦੀ ਹੈ। ਅਤੇ ਭਾਈ ਤੁਸੀਂ ਪੰਜਾਬ ਦੀ ਧਰਤੀ 'ਚ, ਗੁਰਾਂ ਦੀ ਧਰਤੀ 'ਤੇ ਵੱਸਦੇ ਹੋ, ਏਡੇ ਤੁਸੀਂ ਨਿਕੰਮੇ ਅਤੇ ਨਿਵੇਸਲੇ ਕਿੱਥੋਂ ਹੋ ਗਏ? ਸਿੱਖਾਂ ਦੇ ਡੀ ਐਨ ਏ ਵਿੱਚ ਤਾਂ ਇਹ ਗੱਲ ਨਹੀਂ ਸੀ ਵੀ ਅਸੀਂ ਏਡੇ ਕਮਜ਼ੋਰ ਹੋ ਗਏ ਹਾਂ। ਸਿੱਖਾਂ 'ਤੇ ਕਦੀ ਕਿਸੇ ਅੱਗੇ ਤਲੀ ਨਹੀਂ ਸੀ ਕੀਤੀ। ਚਲੋ ਮਹਾਰਾਜ ਕੁਦਰਤ ਨੇ ਮਾਰ ਮਾਰੀ ਹੈ। ਅੱਜ ਵੀ ਪਿੰਡਾਂ ਵਾਲੇ ਕਹਿੰਦੇ ਨੇ ਚੜ੍ਹਦੀ ਕਲਾ ਜਾਂ ਤੇ ਚੜ੍ਹਦੀ ਕਲਾ ਜਾਂ, ਅਤੇ ਹੋਣਾ ਵੀ ਚਾਹੀਦਾ ਸਿੱਖ ਨੂੰ। ਕੁਦਰਤ ਦੀ ਮਾਰ ਸਭ 'ਤੇ ਪਈ ਏ। ਚਲੋ ਜੋ ਭਰਾ ਜਿੰਨਾ ਦਿਲ ਫੁੱਟਦਾ ਸੇਵਾ ਕਰਨ ਦਾ, ਇੱਥੋਂ ਪਿੰਡਾਂ ਵਿੱਚੋਂ ਸਮੱਗਰੀ ਇਕੱਠੀ ਕਰਕੇ ਜਾਂਦੇ ਹਨ, ਉਹਨਾਂ ਉੱਤੇ ਹੱਕ ਸਿਰਫ ਉਹਨਾਂ ਦਾ ਹੀ ਬਣਦਾ ਹੈ ਜੋ ਹੜ੍ਹ ਪੀੜਤ ਹਨ, ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਨਾ ਕਿਸੇ ਸਰਕਾਰੀ ਤੰਤਰ ਦਾ ਬਣਦਾ ਹੈ। ਹੁਣ ਉਹ ਭਗਵੰਤ ਮਾਨ ਕੀ ਉਹਨੂੰ ਦਾਖਲ ਹੋ ਕੇ ਬਹਿ ਗਿਆ। ਦਾਖਲ ਤੇ ਇਦੋਂ ਹੀ ਹੋਇਆ ਵੀ ਲੋਕਾਂ ਬਾਹਰ ਵਿਚਰਾਂਗਾ ਸਵਾਲ ਪੁੱਛਣਗੇ ਵੀ ਕੀ ਦੇ ਰਹੇ ਹੋ ਹੜ੍ਹ ਪੀੜਤਾਂ ਨੂੰ, ਕੀ ਹੈ ਜੀ ਉਹ ਪਲਸ ਰੇਟ ਘੱਟ ਆਈ ਹੈ, ਪਲਸ ਰੇਟ ਘੱਟ ਗਈ ਹੈ, ਹੁਣ ਸੱਠ ਹੈ। ਮੈਂ ਜਾਣਕਾਰੀ ਵਾਸਤੇ ਦੱਸ ਦਿਆਂ, ਮੇਰੀ ਰਹਿੰਦੀ ਪੰਤਾਲੀ ਪੰਜਾਹ ਹੈ, ਮੇਰੀ ਅਠਵੰਜਾ ਸਾਲ ਉਮਰ ਹੋ ਗਈ ਹੈ ਅਤੇ ਚੰਗਾ ਭਲਾ ਤੰਦਰੁਸਤ ਹਾਂ। ਇਹ ਵੀ ਕੋਈ ਬਿਮਾਰੀ ਹੈ, ਪਲਸ ਰੇਟ ਘੱਟ ਗਈ ਹੈ, ਕੀ ਹੋਇਆ? ਚਾਹੀਦਾ ਸੀ ਸੇਮ ਸੇ ਮੌਕੇ ਦਾ ਲੋਕਾਂ ਦੀ ਸਾਰ ਲੈਂਦਾ।
ਜਾਂ ਜਿਹੜੇ ਲੀਡਰ ਨੇ ਉਹ ਕਹਿਣਗੇ ਜੀ ਐਮ ਐਲ ਏ ਨੇ ਉੱਥੋਂ ਦੇ, ਅਸੀਂ ਇੱਕ ਮਹੀਨੇ ਦੀ ਤਨਖਾਹ ਦਿੰਦੇ ਹਾਂ। ਉਹ ਤੁਸੀਂ ਤਨਖਾਹਾਂ ਆਪਣੀਆਂ ਕੋਲ ਰੱਖੋ। ਤੁਸੀਂ ਸਰਕਾਰ ਤੋਂ ਪਾਲਿਸੀ ਬਣਵਾਓ ਵੀ ਜਿਹੜੇ ਕਿੱਲੇ ਡੁੱਬੇ ਹਨ ਉਹਨਾਂ ਦਾ ਮੁਆਵਜ਼ਾ ਕੀ ਦੇ ਰਹੇ ਹੋ। ਅੱਜ ਸੱਤਰ ਅੱਸੀ ਹਜ਼ਾਰ ਦੀ ਮੁੰਜੀ ਝੋਨਾ ਇੱਕ ਕਿੱਲੇ 'ਚੋਂ ਨਿਕਲਦਾ ਹੈ, ਤੁਸੀਂ ਉਹਦਾ ਸੌ ਪਰਸੈਂਟ ਮੁਆਵਜ਼ਾ ਦਵਾਓ, ਸਰਕਾਰਾਂ ਉੱਤੇ ਪ੍ਰੈਸ਼ਰ ਬਣਾਓ। ਤੁਸੀਂ ਸਾਡੇ ਨਾਲ ਦਾਬੜਾ ਫੜ ਕੇ ਲੱਗ ਜਾਂਦੇ ਹੋ, ਕਹੀਆਂ ਫੜ ਕੇ ਲੱਗ ਜਾਂਦੇ ਹੋ, ਅਸੀਂ ਕੱਟੇ ਭਰ ਰਹੇ, ਰੇਤ ਭਰ ਰਹੇ ਹਾਂ, ਸੋਸ਼ਲ ਮੀਡੀਆ 'ਤੇ ਫੋਟੋਆਂ ਪਾਉਂਦੇ ਹੋ। ਇਹ ਤਾਂ ਕਰਨ ਜੋਗੇ ਅਸੀਂ ਹੈਗੇ ਹਾਂ, ਤੁਹਾਨੂੰ ਕਾਹਦੇ ਵਾਸਤੇ ਚੁਣਿਆ? ਜੇ ਤੁਹਾਨੂੰ ਚੁਣਿਆ, ਜੇ ਅਸੀਂ ਕਹੀਆਂ ਦਾਬੜੇ ਬਣਾਉਣੇ ਸਨ ਤੇ ਫਿਰ ਤੁਹਾਨੂੰ ਅਸੀਂ ਚੁਣਦੇ ਹੀ ਕਿਉਂ? ਵੀਰ ਜੀ, ਅਸੀਂ ਕਹੀਆਂ ਦਾਬੜੇ ਫੜਨ ਵਾਸਤੇ ਬਥੇਰੇ ਹਾਂ, ਤੁਹਾਨੂੰ ਚੁਣਿਆ ਹੈ, ਤੁਸੀਂ ਸਾਡੀ ਗੱਲ ਪਹੁੰਚਾਓ, ਸੈਂਟਰ ਤੀਕਰ ਗੱਲ ਪਹੁੰਚਾਓ, ਰਾਜ ਸਰਕਾਰ ਤੀਕਰ ਪਹੁੰਚਾਓ, ਉਹਨਾਂ 'ਤੇ ਪ੍ਰੈਸ਼ਰ ਬਣਾ ਕੇ। ਹੁਣ ਅਗਾਂਹ ਕਈ ਹਾਲੀ ਹੁਣ ਪਾਣੀ ਲਹਿ ਜਾਣਾ ਹੈ, ਲਹਿਣ ਤੋਂ ਬਾਅਦ ਜਿਹੜੀ ਮਿੱਟੀ ਪਈ ਹੈ ਉੱਥੇ ਫਸਲਾਂ ਪੈਲੀਆਂ ਦਾ ਪਤਾ ਨਹੀਂ ਲੱਗਣਾ ਕਿੱਥੇ ਹਨ, ਉੱਥੇ ਮੁੜ ਵਸੇਬਾ ਕਰਨਾ ਹੈ। ਜਿਨ੍ਹਾਂ ਦੇ ਮਕਾਨ ਢਹਿ ਗਏ ਹਨ ਉੱਥੇ ਖਰਚ ਬੜੇ ਹੋਣੇ ਹਨ। ਸੋ ਜਿਹੜੇ ਬਾਹਰ ਵੀ ਪਿੰਡਾਂ ਵਿੱਚੋਂ ਜਾਂਦੇ ਹਨ ਉਹਨਾਂ ਨੂੰ ਹੁਣ ਬੇਨਤੀ ਹੈ ਵੀ ਇੰਨੀ ਕਾਹਲੀ ਨਾ ਕਰੋ, ਹਾਲੇ ਪੈਸਾ ਰੱਖ ਲਓ। ਜਿਵੇਂ ਸਾਡੇ ਪਿੰਡ ਦੇ ਨਾਲ ਪਿੰਡ ਜਲਮਾਣਾ ਗੁਆਂਢ, ਉਹਨਾਂ ਨੌਜਵਾਨਾਂ ਨੇ ਖੁੱਲ੍ਹ ਕੇ ਸੇਵਾ ਕੀਤੀ ਹੈ ਅਤੇ ਉਹਨਾਂ ਦੀ ਸਲਾਹ ਹੈ ਵੀ ਇੱਕ ਪਿੰਡ ਅਸੀਂ ਗੋਦ ਲੈ ਲਈਏ, ਅਤੇ ਗੱਲ ਵੀ ਠੀਕ ਹੈ। ਇੱਕ ਪਿੰਡ ਜੇ ਇੱਕ ਪਿੰਡ ਨੂੰ ਗੋਦ ਲੈ ਲਏ ਤਾਂ ਇੱਕ ਵੱਡੀ ਬੜੀ ਵੱਡੀ ਗੱਲ ਬਣ ਜਾਂਦੀ ਹੈ, ਕਿਉਂਕਿ ਉਹਨਾਂ ਦਾ ਮੁੜ ਵਸੇਬਾ ਕਰਨ 'ਚ ਸਹਾਇਤਾ, ਉਹਨਾਂ ਦੇ ਟਰੈਕਟਰਾਂ ਵਿੱਚ ਕੱਲ੍ਹ ਨੂੰ ਡੀਜ਼ਲ ਪੈਣੇ ਹਨ, ਉਹਨਾਂ ਪੈਲੀਆਂ ਪੱਧਰੀਆਂ ਕਰਨੀਆਂ ਹਨ। ਸਰਕਾਰ ਤਾਂ ਚਲੋ ਜੋ ਦੇਗੀ ਦੇਗੀ। ਹੁਣ ਸਰਕਾਰ ਵੇਖੋ ਬੇਈਮਾਨ ਹੈ, ਸਰਕਾਰ ਦਾ ਇਹ ਵੇ ਵੀ ਇਹ ਜਿਹੜੀ ਬਾਹਰ ਦੀ ਹੈਲਪ ਏ ਇਹ ਸਾਡੇ ਸੀ ਐਮ ਫੰਡ ਦੇ ਵਿੱਚ ਜਾਂ ਪੀ ਐਮ ਫੰਡ ਦੇ ਵਿੱਚ ਪਾਉਣ। ਕਿਉਂ ਪਾਈਏ ਭਾਈ, ਤੁਹਾਡੇ ਕੋਲ ਪੈਸਾ ਥੋੜ੍ਹਾ ਹੈ, ਇੰਨੇ ਟੈਕਸ ਦਿੰਦੇ ਹਾਂ, ਕਾਹਦੇ ਵਾਸਤੇ ਦਿੰਦੇ ਹਾਂ? ਲੋਕਤੰਤਰ ਹੈ, ਤੁਹਾਨੂੰ ਚੁਣੀਦਾ ਇਸੇ ਵਾਸਤੇ ਚੁਣੀਦਾ ਵੀ ਦੁੱਖ ਦੇ ਟਾਈਮ 'ਤੇ ਲੋਕਾਂ ਦੀ ਸਹਾਇਤਾ ਕਰੋ। ਪੰਜਾਬ 'ਚ ਹੜ੍ਹ ਆਏ ਨੇ, ਹਰਿਆਣੇ ਵਿੱਚ ਵੀ ਕਈਆਂ ਥਾਵਾਂ 'ਤੇ ਆਏ ਨੇ, ਜਿੱਥੇ ਵੀ ਨੁਕਸਾਨ ਹੋਏ ਨੇ ਤੁਸੀਂ ਉਹਨਾਂ ਦੀ ਮਦਦ ਕਰੋ। ਇਹ ਥੋੜ੍ਹਾ ਵੀ ਸਰਕਾਰ ਕਟੋਰਾ ਫੜ ਕੇ ਤੇ ਮੰਗਣ ਤੁਰ ਪਵੇ, ਅਸੀਂ ਮੰਗ ਕੇ ਦਿਆਂਗੇ। ਫਿਰ ਭਾਈ ਮੰਗਣ ਨੂੰ ਤਾਂ ਅਸੀਂ ਆਪਣਾ ਕਮੇਟੀਆਂ ਬਣਾ ਕੇ ਇਕੱਠੇ ਕਰਕੇ ਹੈਲਪ ਈਸਾਈਆਂ ਦੀ ਕਰਨੇ ਪਏ ਹਾਂ, ਜਿੰਨੇ ਜੋਗਾ ਕੋਈ ਹੈਗਾ ਵੱਧ ਚੜ੍ਹ ਕੇ ਕਰ ਰਿਹਾ।
ਜੋ ਗੱਲਾਂ ਬਣਦੀਆਂ ਉਹੀ ਕਰਨੀਆਂ ਚਾਹੀਦੀਆਂ। ਗੁਰੂ ਭਲੀ ਕਰੇ। ਜਿਨ੍ਹਾਂ ਲਾਈਵ ਦੇ ਨਾਲ ਜੁੜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਮਨ ਦੇ ਵਲੇਵੇਂ ਹੁੰਦੇ ਨੇ ਜੋ ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ, ਲੋਕਤੰਤਰ ਦੇ ਦਾਇਰੇ ਦੇ ਵਿੱਚ ਰਹਿ ਕੇ ਸਾਨੂੰ ਬੋਲਣ ਦਾ ਅਧਿਕਾਰ ਹੈ। ਅਸੀਂ ਉਸ ਬੋਲਣ ਦਾ ਅਧਿਕਾਰ ਦਾ ਉਪਯੋਗ ਕਰਕੇ ਆਪਣੇ ਵਿਚਾਰ YouTube ਉੱਤੇ ਦਿੰਦੇ ਹਾਂ। ਕੱਲ੍ਹ ਨੂੰ ਕੋਈ ਇਹ ਕਹਿ ਦੇ ਸਰਕਾਰ ਦੇ ਖਿਲਾਫ ਹੈ, ਨਹੀਂ, ਅਸੀਂ ਵਿਚਾਰਾਂ ਦੇ ਖਿਲਾਫ ਹਾਂ, ਨੀਤੀਆਂ ਦੇ ਖਿਲਾਫ ਹਾਂ। ਸਰਕਾਰਾਂ ਚੁਣੀ ਦੀਆਂ ਨੇ ਵੀ ਚੰਗੀਆਂ ਨੀਤੀਆਂ ਬਣਾਓ। ਕਾਹਦੇ ਵਾਸਤੇ ਜੀ ਹੁਣ ਗਰੀਬ ਦੀ, ਬੇਸਹਾਰੇ ਦੀ ਮਦਦ ਹੀ ਨਹੀਂ ਹੋਣੀ। ਭਾਵੇਂ ਲੱਖ ਉਹਨਾਂ ਦਾ ਮਾਦਾ ਹੈ, ਉਹ ਮੰਗਣ ਨਹੀਂ ਕਿਸੇ ਕੋਲੋਂ ਆਉਂਦੇ, ਪਰ ਸਾਡਾ ਫਰਜ਼ ਬਣਦਾ ਜੋ ਉਹਨਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਨੂੰ ਹੌਸਲਾ ਦਿੱਤਾ ਜਾਏ, ਉਹਨਾਂ ਦਾ ਮੁਆਵਜ਼ਾ ਪੂਰਾ ਕੀਤਾ ਜਾਏ। ਅਤੇ ਇੱਕ ਹੋਰ ਚੀਜ਼ ਦਾ ਰੌਲਾ ਪਿਆ ਹੈ ਵੀ ਪਾਣੀ ਜਾਣ ਕੇ ਛੱਡਿਆ ਗਿਆ। ਚਲੋ ਇਹ ਬੋਰਡ ਹੁੰਦਾ ਹੈ, ਮੈਨੇਜਮੈਂਟ ਹੁੰਦੀ ਹੈ, ਉਹ ਕਿਹੜੇ ਹਿਸਾਬ ਨਾਲ ਚੱਲਦੇ ਨੇ, ਕਿਹੜੇ ਨਾਲ ਨਹੀਂ ਚੱਲਦੇ। ਜੇ ਲੋਕ ਸ਼ੱਕ ਕਰਦੇ ਨੇ ਤਾਂ ਉਹਨਾਂ ਦੇ ਸ਼ੱਕ ਵਾਸਤੇ ਕਮੇਟੀ ਬਣਾ ਕੇ ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਲੋਕਾਂ ਦਾ ਭੁਲੇਖੇ ਵਿੱਚ ਲੋਕਾਂ ਨੂੰ ਨਹੀਂ ਰੱਖਣਾ ਚਾਹੀਦਾ, ਉਹਦੀ ਕਮੇਟੀ ਬਣਾ ਕੇ ਜਾਂਚ ਉਹਦੀ ਵੀ ਹੋਣੀ ਚਾਹੀਦੀ ਹੈ ਵੀ ਪਾਣੀ ਲੋਕ ਆਮ ਤੌਰ 'ਤੇ ਆਂਦੇ ਪੈਣ ਵੀ ਜਾਣ ਕੇ ਛੱਡਿਆ ਗਿਆ, ਕੀ ਉਹਦਾ ਲੇਵਲ ਸੀ, ਕਿੰਨਾ ਲੇਵਲ ਰੱਖਣਾ ਚਾਹੀਦਾ ਹੈ, ਪਹਿਲਾਂ ਲੇਵਲ ਉਹਦਾ ਜੇ ਖਤਰੇ 'ਚ ਸੀ ਤੇ ਪਹਿਲਾਂ ਪਾਣੀ ਕਿਉਂ ਨਹੀਂ ਛੱਡਿਆ ਗਿਆ। ਥੱਲੇ ਵੀ ਮੀਂਹ ਪੈ ਰਹੇ ਨੇ, ਉੱਤੇ ਵੀ ਮੀਂਹ ਪੈ ਰਹੇ ਨੇ, ਫਿਰ ਜਦੋਂ ਆਪਾਂ ਪਾਣੀ ਛੱਡਾਂਗੇ ਤਾਂ ਫਿਰ ਨੁਕਸਾਨ ਤਬਾਹੀ ਹੋਵੇਗੀ। ਜਿਹਦਾ ਮੈਨੇਜਮੈਂਟ ਬੋਰਡ ਬੈਠਾ ਉੱਤੇ, ਉਹਦੀ ਵੀ ਪੁੱਛਗਿੱਛ ਉਹ ਤੋਂ ਹੋਣੀ ਚਾਹੀਦੀ, ਕਿਉਂਕਿ ਸਭ ਦੇ ਉੱਤੇ ਕੋਈ ਨਾ ਕੋਈ ਇਨਕੁਆਰੀ ਵਾਲਾ ਬੈਠਾ ਹੈ, ਇੰਡੀਪੈਂਡੈਂਟ ਕੋਈ ਵੀ ਨਹੀਂ ਹੈਗਾ, ਲੋਕਤੰਤਰ ਦਾ ਰਾਜ ਹੈ। ਸੋ ਇਹ ਕੁਝ ਦੁੱਖ ਦੀਆਂ ਗੱਲਾਂ ਹਨ, ਵਲਵਲੇ ਸਨ ਜੋ ਵਿੱਚ ਦਿਲ ਦੇ ਉੱਠ ਰਹੇ ਸਨ, ਲੋਕਾਂ ਦੀ ਆਵਾਜ਼ ਸੀ ਅਤੇ ਉਹਨਾਂ ਨੂੰ ਸਾਂਝਾ ਕੀਤਾ ਗਿਆ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪ ਨਾਲ ਜੁੜੇ ਹੋ, ਗੱਲਾਂ ਸੁਣੀਆਂ, ਸਾਂਝੀਆਂ ਕੀਤੀਆਂ। ਵੀਡੀਓ ਚੰਗੀ ਲੱਗੇ ਤਾਂ ਲਾਈਵ ਤੋਂ ਬਾਅਦ ਵੀ ਇਹ ਨੈੱਟ 'ਤੇ ਚੜ੍ਹ ਜਾਣੀ ਹੈ। ਜੇ ਗੱਲਾਂ ਚੰਗੀਆਂ ਲੱਗੀਆਂ ਤੇ ਲਾਈਕ ਕਰ ਦਿਓ। ਸਿਰਫ ਇਹ ਸਰਕਾਰਾਂ ਨੂੰ ਜਗਾਉਣ ਵਾਸਤੇ, ਲੋਕਾਂ ਦੇ ਅਧਿਕਾਰ ਦਿਵਾਉਣ ਵਾਸਤੇ ਤੇ ਗੱਲਾਂ ਕੀਤੀਆਂ ਜਾਂਦੀਆਂ ਹਨ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।